ਰਿਬੌਂਡਿੰਗ ਕਰਾਉਣ ਤੋਂ ਬਾਅਦ ਤੁਹਾਡੇ ਵਾਲ ਬਹੁਤ ਰੁੱਖੇ ਸੁੱਖੇ ਹੋ ਚੁੱਕੇ ਆ, ਵਾਲ ਬਹੁਤ ਝੜ ਰਹੇ ਆ, ਵਾਲਾਂ ਵਿੱਚ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਤੇ ਉਹਨਾਂ ਦਾ ਹੱਲ ਨਹੀਂ ਮਿਲ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਚਰਨਜੀਤ ਕੌਰ ਤੇ YouTube ਦੇ ਚੈਨਲ ਸੁਰਖੀ ਬਿੰਦੀ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਤੁਹਾਡੇ ਉਹ ਸਾਰੇ ਸਵਾਲਾਂ ਦਾ ਜਵਾਬ ਮੈਂ ਦੇਵਾਂਗੀ ਤੇ ਤੁਸੀਂ ਮੇਰੇ ਨਾਲ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਆਜੋ ਆਪਾਂ ਅੱਜ ਡਿਸਕਸ ਕਰਦੇ ਹਾਂ ਰਿਬੌਂਡਿੰਗ ਤੋਂ ਬਾਅਦ ਆਪਾਂ ਆਪਣੇ ਵਾਲਾਂ ਦੀ ਕੇਅਰ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ ਰਿਬੌਂਡਿੰਗ ਕਰਵਾਉਣੀ ਆ, ਰਿਬੌਂਡਿੰਗ ਹਮੇਸ਼ਾ ਹਮੇਸ਼ਾ ਪ੍ਰੋਫੈਸ਼ਨਲ ਬੰਦੇ ਤੋਂ ਕਰਵਾਈਏ, ਅਣਜਾਣ ਬੰਦੇ ਤੋਂ ਰਿਬੌਂਡਿੰਗ ਨਹੀਂ ਕਰਾਉਣੀ ਚਾਹੀਦੀ, ਕਿਉਂਕਿ ਇਹ ਜਿਹੜਾ ਬਹੁਤ ਹਾਰਡ ਕੈਮੀਕਲ ਹੁੰਦਾ ਹੈ ਤੇ ਆਪਾਂ ਇਹਨੂੰ ਵਾਰ-ਵਾਰ ਵਾਲਾਂ ਤੇ ਨਹੀਂ ਲਗਾ ਸਕਦੇ। ਇਸ ਕਰਕੇ ਇੱਕ ਵਾਰੀ ਲਗਾਉਣਾ ਹੈ ਤਾਂ ਆਪਾਂ ਉਹਨੂੰ ਸਹੀ ਤਰੀਕੇ ਨਾਲ ਲਗਵਾਈਏ। ਤੇ ਜੇ ਇੱਕ ਵਾਰੀ ਵੀ ਗਲਤ ਲੱਗ ਗਿਆ, ਜਿਵੇਂ ਮੰਨ ਲਓ ਇਹਦੀਆਂ ਕਰੀਮਸ ਹੁੰਦੀਆਂ ਰੂਟਸ 'ਚ ਨਹੀਂ ਲੱਗਣੀਆਂ ਚਾਹੀਦੀਆਂ, ਜੇਕਰ ਰੂਟਸ 'ਚ ਲੱਗ ਗਈਆਂ ਤੇ ਆਪਣੇ ਜਿਹੜੇ ਵਾਲਾਂ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਇਹਦੇ ਨਾਲ ਆਪਣੇ ਬਹੁਤ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਹੜੀਆਂ ਕਿ ਆਪਾਂ ਬਾਅਦ 'ਚ ਕਿਸੇ ਹੋਰ ਵੀਡੀਓ 'ਚ ਡਿਸਕਸ ਕਰਾਂਗੇ। ਅੱਜ ਆਪਾਂ ਇੱਥੇ ਸਿਰਫ ਇਹੀ ਡਿਸਕਸ ਕਰਨਾ ਹੈ ਕਿ ਆਪਾਂ ਵਾਲਾਂ ਦੀ ਕੇਅਰ ਕਿਵੇਂ ਕਰਨੀ ਹੈ ਆਫਟਰ ਰਿਬੌਂਡਿੰਗ। ਤੇ ਰਿਬੌਂਡਿੰਗ ਦੀ ਆਫਟਰ ਕੇਅਰ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਆਪਾਂ ਰਿਬੌਂਡਿੰਗ ਜਿਹੜੀ ਆ ਸਹੀ ਹੱਥਾਂ ਤੋਂ ਹੀ ਕਰਵਾਈਏ। ਆਪਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਪੈਸੇ ਘੱਟ ਕਰਵਾਉਣ ਦੇ ਚੱਕਰ ਦੇ ਵਿੱਚ ਆਪਾਂ ਗਲਤ ਬੰਦੇ ਤੋਂ, ਆਪਾਂ ਨੋਰਮਲੀ ਜਿਵੇਂ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਨਹੀਂ ਹੁੰਦਾ, ਨੌਲੇਜ ਨਹੀਂ ਹੁੰਦੀ, ਉਹਨਾਂ ਤੋਂ ਕਰਵਾ ਲੈਂਦੇ ਹਾਂ ਤੇ ਆਪਾਂ ਨੂੰ ਬਾਅਦ ਚ ਪ੍ਰੋਬਲਮ ਜ਼ਿਆਦਾ ਫੇਸ ਕਰਨੀਆਂ ਪੈਂਦੀਆਂ। ਤੇ ਇਸ ਕਰਕੇ ਆਪਾਂ ਪ੍ਰੋਫੈਸ਼ਨਲ ਬੰਦੇ ਤੋਂ ਹੀ ਆਪਾਂ ਆਪਦੀ ਰਿਬੌਂਡਿੰਗ ਕਰਵਾਈਏ, ਪੈਸਿਆਂ ਦੇ ਚੱਕਰ ਵਿੱਚ ਆਪਾਂ ਆਪਦਾ ਨੁਕਸਾਨ ਨਾ ਕਰੀਏ। ਚਲੋ ਇਸ ਗੱਲ ਨਾਲ ਮੈਂ ਵੀ ਸਹਿਮਤ ਹਾਂ ਕਿ ਆਪਾਂ ਮਿਹਨਤ ਦਾ ਪੈਸਾ ਹੈ ਐਦਾਂ ਨਹੀਂ ਉਡਾ ਸਕਦੇ। ਚਲੋ ਆਪਾਂ ਪੈਕੇਜ ਆਪਣਾ ਸਹੀ ਕਰਵਾ ਸਕਦੇ ਹਾਂ ਪ੍ਰੋਫੈਸ਼ਨਲ ਨੂੰ ਕਹਿ ਕੇ ਵੀ ਮੇਰਾ ਇੰਨਾ ਬਜਟ ਆ ਤੇ ਇੰਨੇ 'ਚ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਇਹ ਆਪਾਂ ਬੈਠ ਕੇ ਡਿਸਕਸ ਕਰ ਸਕਦੇ ਹਾਂ। ਪਰ ਕਿਸੇ ਦੇ ਕਹਿਣ ਤੇ ਕਿਸੇ ਅਣਜਾਣ ਬੰਦੇ ਕੋਲੋਂ ਰਿਬੌਂਡਿੰਗ ਤੁਸੀਂ ਨਾ ਕਰਵਾਓ। ਪਹਿਲਾਂ ਤੁਹਾਨੂੰ ਆਪਣੇ ਆਪ ਨੂੰ ਸੰਤੁਸ਼ਟੀ ਹੋਵੇ, ਹਾਂਜੀ ਇਸ ਬੰਦੇ ਨੇ ਸਾਡੇ ਅੱਗੇ ਵੀ ਇਹ ਕੰਮ ਕੀਤਾ ਸੀ, ਬਹੁਤ ਸੋਹਣਾ ਕੀਤਾ ਸੀ, ਉਹਦਾ ਰਿਜ਼ਲਟ ਸਹੀ ਰਿਹਾ, ਨਾ ਕਿ ਸਿਰਫ ਤਿੰਨ ਦਿਨਾਂ ਵਾਸਤੇ ਬਲਕਿ ਜਿੰਨਾ ਚਿਰ ਰਿਬੌਂਡਿੰਗ ਆਪਣੇ ਵਾਲਾਂ 'ਚ ਰਹੀ ਆ ਉਨਾ ਚਿਰ ਸਾਨੂੰ ਰਿਜ਼ਲਟ ਜਿਹੜਾ ਸਹੀ ਰਿਹਾ। ਇਸ ਕਰਕੇ ਆਪਾਂ ਪਹਿਲਾ ਪੁਆਇੰਟ ਤਾਂ ਤੁਸੀਂ ਇਹੀ ਯਾਦ ਰੱਖਣਾ ਹੈ ਕਿ ਆਪਾਂ ਜਦੋਂ ਵੀ ਰਿਬੌਂਡਿੰਗ ਕਰਾਉਣੀ ਆ ਪ੍ਰੋਫੈਸ਼ਨਲ ਬੰਦੇ ਤੋਂ ਹੀ ਕਰਵਾਉਣੀ ਆ। ਦੂਸਰੇ ਨੰਬਰ ਤੇ ਆਪਾਂ ਜਦੋਂ ਵੀ ਰਿਬੌਂਡਿੰਗ ਕਰਵਾਉਣੀ ਆ ਉਸ ਤੋਂ ਬਾਅਦ ਦੀ ਜਿਹੜੀ ਆਪਣੀ ਕੇਅਰ ਆ, ਤਿੰਨ ਦਿਨ ਦੀ ਕੇਅਰ, ਪਹਿਲਾਂ ਤਾਂ ਆਪਾਂ ਉਹ ਤਿੰਨ ਦਿਨ ਦੀ ਕੇਅਰ ਡਿਸਕਸ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਜਿਹੜੀ ਲੰਬੇ ਸਮੇਂ ਤੱਕ ਜਿਹੜਾ ਆਪਾਂ ਵਾਲਾਂ ਦੀ ਕੇਅਰ ਕਿਵੇਂ ਰੱਖਣੀ ਆ। ਜਦੋਂ ਵੀ ਆਪਾਂ ਰਿਬੌਂਡਿੰਗ ਕਰਵਾ ਲੈਂਦੇ ਆ, ਤਾਂ ਰਿਬੌਂਡਿੰਗ ਕਰਵਾਉਣ ਤੋਂ ਬਾਅਦ ਆਪਾਂ ਨੂੰ ਜਿਹੜੇ ਆਪਣੇ ਰਿਬੌਂਡਿੰਗ ਕਰਨ ਵਾਲੇ ਪ੍ਰੋਫੈਸ਼ਨਲਸ ਹੁੰਦੇ ਨੇ, ਉਹ ਆਪਾਂ ਨੂੰ ਕੁਝ ਸੁਝਾਅ ਦਿੰਦੇ ਨੇ, ਉਹਨਾਂ ਨੂੰ ਆਪਾਂ ਨੂੰ ਫੋਲੋ ਜ਼ਰੂਰ ਕਰਨਾ ਹੈ। ਜੇਕਰ ਆਪਾਂ ਉਹਨਾਂ ਨੂੰ ਇਗਨੋਰ ਕਰਾਂਗੇ ਤਾਂ ਆਪਾਂ ਨੂੰ ਫਾਇਦਾ ਨਹੀਂ ਹੋਣਾ। ਤੇ ਸਭ ਤੋਂ ਪਹਿਲਾਂ ਜਦੋਂ ਆਪਣੇ ਹੈੱਡ ਵਾਸ਼ ਹੋ ਗਿਆ, ਸੌਰੀ, ਰਿਬੌਂਡਿੰਗ ਹੋ ਗਈ, ਜਦੋਂ ਆਪਣੀ ਰਿਬੌਂਡਿੰਗ ਕਰਾਉਣ ਤੋਂ ਬਾਅਦ ਆਪਾਂ ਨੂੰ ਪ੍ਰੋਫੈਸ਼ਨਲ ਜਿਹੜੇ ਕਹਿੰਦੇ ਆ ਕਿ ਤਿੰਨ ਦਿਨ ਦਾ ਬਾਅਦ ਜਿਹੜਾ ਹੈੱਡ ਵਾਸ਼ ਕਰਨਾ ਹੈ, ਤਾਂ ਤੁਸੀਂ ਇਸ ਗੱਲ ਨੂੰ ਕਦੇ ਵੀ ਇਗਨੋਰ ਨਹੀਂ ਕਰਨਾ। ਆਪਾਂ ਤਿੰਨ ਦਿਨ ਬਾਅਦ ਹੀ ਹੈੱਡ ਨੂੰ ਵਾਸ਼ ਕਰਨਾ ਹੈ। ਜਦੋਂ ਵੀ ਆਪਾਂ ਰਿਬੌਂਡਿੰਗ ਕਰਵਾ ਲੈਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਤਿੰਨ ਦਿਨ ਆਪਾਂ ਰੱਖਣਾ ਹੁੰਦਾ ਧਿਆਨ ਵਾਲਾਂ ਦਾ, ਉਹ ਕਿਸ ਤਰ੍ਹਾਂ ਰੱਖਣਾ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਰਿਬੌਂਡਿੰਗ ਕਰਵਾ ਕੇ ਆ ਗਏ, ਬਾਹਰ ਕਿਤੇ ਵੀ ਨਹੀਂ ਜਾਣਾ, ਆਪਾਂ ਘਰ ਵਿੱਚ ਹੀ ਰਹਿਣਾ ਹੈ, ਕਿਉਂਕਿ ਜਦੋਂ ਬਾਹਰ ਜਾਵਾਂਗੇ ਆਪਾਂ ਧੁੱਪ, ਮਿੱਟੀ, ਘੱਟਾ, ਪੋਲਿਊਸ਼ਨ ਦੇ ਕੰਟੈਕਟ 'ਚ ਆਵਾਂਗੇ, ਜਿਹੜੇ ਕਿ ਆਪਣੇ ਵਾਲਾਂ ਲਈ ਸਹੀ ਨਹੀਂ ਸਿੱਧ ਹੋਣਗੇ, ਜਿਹਦੇ ਨਾਲ ਆਪਣੇ ਵਾਲ ਖਰਾਬ ਹੋ ਜਾਂਦੇ ਆ, ਬੌਂਡ ਖਰਾਬ ਹੋ ਜਾਂਦਾ ਵਾਲਾਂ ਦਾ ਤੇ ਜਿਹੜੇ ਆਪਣੇ ਵਾਲ ਸਟਰੇਟ ਨਹੀਂ ਰਹਿੰਦੇ। ਉਸ ਤੋਂ ਬਾਅਦ ਜਦੋਂ ਆਪਾਂ ਘਰ 'ਚ ਰਹਿ ਕੇ ਵਾਲਾਂ ਨੂੰ ਮਤਲਬ ਕਿਸ ਤਰ੍ਹਾਂ ਕੇਅਰ ਕਰਨੀ ਹੈ ਕਿ ਇੱਕ ਤਾਂ ਜਦੋਂ ਵੀ ਆਪਾਂ ਰਾਤ ਨੂੰ ਸੌਣਾ ਹੈ, ਆਪਾਂ ਵਾਲਾਂ ਨੂੰ ਆਪਣੇ ਥੱਲੇ ਨਹੀਂ ਆਉਣ ਦੇਣਾ, ਬਿਲਕੁਲ ਸਾਈਡ ਤੇ ਕਰਕੇ ਸਿੱਧੇ ਸਿੱਧੇ ਰੱਖਣੇ ਆ, ਤਾਂ ਜੋ ਆਪਣੇ ਵਾਲਾਂ ਤੇ ਡੈਂਟ ਨਾ ਪਵੇ। ਉਸ ਤੋਂ ਇਲਾਵਾ ਆਪਾਂ ਕੰਨ ਦੇ ਮਗਰ ਵਾਲ ਇਸ ਤਰ੍ਹਾਂ ਨਹੀਂ ਜਾਣ ਦੇਣੇ, ਇਸ ਤਰ੍ਹਾਂ ਵੀ, ਕਿਉਂਕਿ ਜੇਕਰ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਡੈਂਟ ਵਾਲਾਂ 'ਚ ਪੈ ਜਾਊ, ਉਸੇ ਟੈਕਸਚਰ 'ਚ ਹੀ ਵਾਲ ਰਹਿਣਗੇ ਬਾਅਦ 'ਚ। ਤੇ ਨਾ ਹੀ ਆਪਾਂ ਪੋਨੀ ਕਰਨੀ ਆ। ਪੋਨੀ ਕਰਨ ਨਾਲ ਵੀ ਜਦੋਂ ਵੀ ਆਪਾਂ ਰਬੜ ਪਾਵਾਂਗੇ ਤੇ ਓਬਵੀਅਸ ਆਪਣੇ ਉੱਥੇ ਡੈਂਟ ਪੈਣਗੇ। ਤੇ ਆਪਾਂ ਵਾਲਾਂ ਨੂੰ ਖੁੱਲ੍ਹੇ ਰੱਖਣਾ ਤਿੰਨ ਦਿਨ ਤੇ ਸਿੱਧੇ ਰੱਖਣਾ ਹੈ, ਤੇ ਨਾ ਹੀ ਆਪਾਂ ਪਾਣੀ ਲਾਉਣਾ ਹੈ, ਵੀ ਮਤਲਬ ਵਾਲ ਧੋਣੇ ਨਹੀਂ ਗੇ, ਨਾ ਵੈਸੇ ਵੀ ਗਿੱਲਾ ਹੱਥ ਨਹੀਂ ਲਾਉਣਾ, ਜਿਹਦੇ ਕਰਕੇ ਵਾਲਾਂ ਦਾ ਜਿਹੜਾ ਬੌਂਡ ਹੈ ਖਰਾਬ ਹੋ ਜਾਊਗਾ ਤੇ ਫਿਰ ਆਪਣੇ ਲਈ ਉਲਾਂਭੇ ਵਾਲੀ ਗੱਲ ਬਣ ਜਾਂਦੀ। ਆਪਾਂ ਪ੍ਰੋਫੈਸ਼ਨਲਸ ਨੂੰ ਜਾ ਕੇ ਕਹਿ ਦਿੰਦੇ ਹਾਂ ਕਿ ਸਾਡੀ ਰਿਬੌਂਡਿੰਗ ਦੀ ਲੁੱਕ ਨਹੀਂ ਵਧੀਆ ਆਈ, ਦੂਸਰੇ ਬੰਦੇ ਨੇ ਤੁਹਾਡੇ ਤੋਂ ਹੀ ਕਰਵਾਈ ਸੀ, ਉਹਦੀ ਲੁੱਕ ਵਧੀਆ ਨਹੀਂ ਆਈ। ਉਹਦੇ ਵਿੱਚ ਕਸੂਰ ਉਹਨਾਂ ਦਾ ਨਹੀਂ, ਆਪਾਂ ਵੀ ਇਸ ਦੇ ਵਿੱਚ ਬਰਾਬਰ ਦੇ ਹੱਕਦਾਰ ਹੁੰਦੇ ਹਾਂ। ਜੇਕਰ ਆਪਾਂ ਕੇਅਰ ਨਾ ਕਰਾਂਗੇ ਤੇ ਓਬਵੀਅਸ ਆਪਣੀ ਜਿਹੜਾ ਰਿਬੌਂਡਿੰਗ ਦਾ ਰਿਜ਼ਲਟ ਵਧੀਆ ਨਹੀਂ ਆਉਣਾ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਮੇਨ ਪੁਆਇੰਟ ਯਾਦ ਰੱਖਣਾ ਹੈ ਕਿ ਆਪਾਂ ਰਿਬੌਂਡਿੰਗ ਕਰਾਉਣ ਤੋਂ ਤਿੰਨ ਦਿਨ ਬਾਅਦ ਕਿਹੜੀ ਕੇਅਰ ਕਰਨੀ ਆ। ਇਹ ਤਾਂ ਹੋ ਗਈ ਆਪਣੀ ਤਿੰਨ ਦਿਨ ਦੀ ਕੇਅਰ। ਉਸ ਤੋਂ ਬਾਅਦ ਆਪਾਂ ਵਾਲਾਂ ਦੀ ਕੇਅਰ ਕਿਵੇਂ ਕਰਨੀ ਆ, ਹੁਣ ਆਪਾਂ ਉਸ ਚੀਜ਼ ਬਾਰੇ ਡਿਸਕਸ ਕਰਦੇ ਹਾਂ। ਤੇ ਹੁਣ ਆਪਾਂ ਡਿਸਕਸ ਕਰਦੇ ਹਾਂ ਵਾਲਾਂ ਦੀ ਤਿੰਨ ਦਿਨ ਦੀ ਕੇਅਰ ਤੋਂ ਬਾਅਦ ਜਦੋਂ ਆਪਾਂ ਹੈੱਡ ਨੂੰ ਵਾਸ਼ ਕਰ ਲਿਆ, ਉਸ ਤੋਂ ਬਾਅਦ ਆਪਾਂ ਕਿਵੇਂ ਕੇਅਰ ਕਰਨੀ ਆ ਤੇ ਵਾਲਾਂ ਨੂੰ ਐਜ਼ it ਕਿਵੇਂ ਰੱਖਣਾ ਹੈ। ਕਿਵੇਂ ਰੱਖਣਾ ਹੈ? ਜਿਵੇਂ ਆਪਾਂ ਮੰਨ ਲਓ ਬਾਹਰ ਜਾਂਦੇ ਹਾਂ, ਧੁੱਪ ਵਿੱਚ ਜਾਂਦੇ ਹਾਂ, ਧੁੱਪ ਵਿੱਚ ਕੀ ਹੁੰਦੀ ਆ? ਹੀਟ ਹੁੰਦੀ ਆ, ਤੇ ਆਪਣੇ ਵਾਲਾਂ ਤੇ ਜਿਹੜੇ ਕੈਮੀਕਲ ਆਲਰੇਡੀ ਆਪਾਂ ਲਾ ਰੱਖੇ ਆ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਹੀਟ ਹੁੰਦੀ ਆ। ਇਸ ਕਰਕੇ ਜਦੋਂ ਵੀ ਆਪਾਂ ਬਾਹਰ ਜਾਣਾ ਹੈ, ਆਪਾਂ ਆਪਣੇ ਵਾਲਾਂ ਨੂੰ ਢੱਕ ਕੇ ਰੱਖਣਾ ਹੈ, ਕਿਉਂਕਿ ਜਦੋਂ ਹੀਟ ਨਾਲ ਹੀਟ ਓਬਵੀਅਸ ਹੀ ਆ, ਆਪਣੇ ਵਾਲ ਜਿਹੜੇ ਆ ਆਲਰੇਡੀ ਹੀਟਡ ਨੇ ਤੇ ਜ਼ਿਆਦਾ ਹੀਟ ਨਾਲ ਜਿਹੜਾ ਕੀ ਆ ਵਾਲਾਂ ਦਾ ਨੁਕਸਾਨ ਹੋਏਗਾ, ਤੇ ਇਸ ਕਰਕੇ ਆਪਾਂ ਵਾਲਾਂ ਨੂੰ ਹੀਟ ਤੋਂ ਬਚਾਉਣ ਲਈ ਵਾਲਾਂ ਨੂੰ ਕਵਰ ਕਰਕੇ ਰੱਖਣਾ ਹੈ। ਤੇ ਦੂਜੇ ਨੰਬਰ ਤੇ ਜਦੋਂ ਆਪਾਂ ਬਾਹਰ ਜਾਂਦੇ ਹਾਂ, ਬਾਹਰ ਧੁੱਪ ਦੇ ਨਾਲ ਨਾਲ ਮਿੱਟੀ ਘੱਟਾ ਵੀ ਜਿਹੜਾ ਹੁੰਦਾ ਹੈ, ਪੋਲਿਊਸ਼ਨ ਹੁੰਦਾ ਹੈ, ਉਹ ਜਿਹੜਾ ਆਪਣੇ ਵਾਲਾਂ ਨੂੰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ, ਕਿਉਂਕਿ ਆਲਰੇਡੀ ਆਪਣੇ ਵਾਲਾਂ ਵਿੱਚ ਕੈਮੀਕਲ ਲੱਗੇ ਹੁੰਦੇ ਨੇ ਜਿਹੜੇ ਰਿਬੋਂਡਿੰਗ ਵਾਲੇ, ਤੇ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਧੁੱਪ ਮਿੱਟੀ ਵਿੱਚ ਵੀ ਜਿਵੇਂ ਕੈਮੀਕਲ ਹੁੰਦੇ ਨੇ, ਤੇ ਇਸ ਤਰ੍ਹਾਂ ਕੈਮੀਕਲ ਰਿਐਕਸ਼ਨ ਹੋਣ ਦਾ ਵੀ ਖਤਰਾ ਰਹਿੰਦਾ ਹੈ। ਇਸ ਕਰਕੇ ਆਪਾਂ ਵਾਲਾਂ ਨੂੰ ਢੱਕ ਕੇ ਰੱਖੀਏ ਤਾਂ ਜੋ ਆਪਣੇ ਕੈਮੀਕਲ ਰਿਐਕਸ਼ਨ ਨਾ ਹੋ ਸਕੇ ਤੇ ਆਪਣੇ ਵਾਲਾਂ ਦਾ ਜਿਹੜਾ ਬੌਂਡ ਨਾ ਖਰਾਬ ਹੋਵੇ ਤੇ ਆਪਣੇ ਵਾਲਾਂ ਦੀ ਜਿਹੜੀ ਸਮੂਥਨੈਸ ਉੱਦਾਂ ਹੀ ਬਣੀ ਰਵੇ ਤੇ ਸਟਰੇਟ ਵੀ ਵਾਲ ਰਹਿਣ। ਤੇ ਉਸ ਤੋਂ ਬਾਅਦ ਗੱਲ ਆਉਂਦੀ ਆ ਪਾਣੀ ਦੀ ਕਿ ਪਾਣੀ ਤੋਂ ਆਪਾਂ ਕਿਵੇਂ ਬਚਾਅ ਰੱਖਣਾ ਹੈ। ਪਾਣੀ ਜਿਹੜਾ ਇਹਦੇ ਵਿੱਚ ਜਿਵੇਂ ਕਲੋਰੀਨ ਹੁੰਦਾ ਹੈ, ਜਿਵੇਂ ਆਪਾਂ ਕਈ ਵਾਰੀ ਕਈ ਸਵਿਮਿੰਗ ਦੇ ਸ਼ੌਕੀਨ ਹੁੰਦੇ ਆ, ਰਿਬੋਂਡਿੰਗ ਕਰਾਉਣ ਤੋਂ ਬਾਅਦ ਕੀ ਆ ਆਪਾਂ ਨੂੰ ਘੱਟੋ ਘੱਟ ਕੋਈ ਚਾਰ ਪੰਜ ਮਹੀਨਿਆਂ ਤੱਕ ਤਾਂ ਕੋਸ਼ਿਸ਼ ਕਰੀਏ ਕਿ ਆਪਾਂ ਇਹਨਾਂ ਦੀ ਫੁੱਲ ਕੇਅਰ ਕਰ ਸਕੀਏ। ਤੇ ਇਸ ਕਰਕੇ ਆਪਾਂ ਨੂੰ ਜਿਹੜਾ ਇਹ ਜ਼ਿਆਦਾ ਜਿਹੜੇ ਸਵਿਮਿੰਗ ਦੇ ਸ਼ੌਕੀਨ ਆ, ਉਹਨਾਂ ਨੂੰ ਰਿਬੋਂਡਿੰਗ ਕਰਾਉਣ ਤੋਂ ਬਾਅਦ ਸਵਿਮਿੰਗ ਰੋਕ ਦੇਣੀ ਚਾਹੀਦੀ ਹੈ, ਕਿਉਂਕਿ ਪਾਣੀ ਵਿੱਚ ਕਲੋਰੀਨ ਹੁੰਦਾ ਹੈ, ਜਿਹਦੇ ਕਰਕੇ ਆਪਣੀ ਜਿਹੜੀ ਵਾਲਾਂ ਦੀ ਰਿਬੋਂਡਿੰਗ ਖਰਾਬ ਹੋ ਸਕਦੀ ਹੈ। ਤੇ ਜਦੋਂ ਆਪਾਂ ਵੈਸੇ ਵੀ ਰਿਬੋਂਡਿੰਗ ਕਰਵਾ ਕੇ ਆਉਣੇ, ਤਿੰਨ ਦਿਨ ਤਾਂ ਆਪਾਂ ਵੈਸੇ ਵੀ ਪਾਣੀ ਟੱਚ ਨਹੀਂ ਹੋਣ ਦੇਣਾ ਨੋਰਮਲ ਵੀ, ਤੇ ਬਾਅਦ ਵਿੱਚ ਵੀ ਆਪਾਂ ਜਿਹੜੀ ਆ ਬਾਹਰਲੇ ਪਾਣੀ ਜਿਹੜੇ ਹੁੰਦੇ ਆਪਾਂ ਉਹਨਾਂ ਤੋਂ ਅਵੋਇਡ ਕਰੀਏ ਕਿ ਆਪਾਂ ਆਪਣੇ ਵਾਲਾਂ ਦੀ ਕੇਅਰ ਕਰ ਸਕੀਏ। ਰਿਬੋਂਡਿੰਗ ਕਰਾਉਣ ਤੋਂ ਪਹਿਲਾਂ, ਜਦੋਂ ਵੀ ਆਪਾਂ ਰਿਬੋਂਡਿੰਗ ਕਰਵਾਉਣੀ ਆ, ਉਸ ਤੋਂ ਪਹਿਲਾਂ ਆਪਾਂ ਪ੍ਰੋਫੈਸ਼ਨਲ ਨਾਲ ਕੰਸਲਟ ਕਰ ਲੈਣਾ ਚਾਹੀਦਾ ਹੈ। ਕੰਸਲਟ ਕਰਨ ਵਿੱਚ ਆਪਣਾ ਇਹ ਫਾਇਦਾ ਹੋ ਜਾਂਦਾ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਣੇ ਵਾਲ ਕਿਸ ਤਰ੍ਹਾਂ ਦੇ ਨੇ, ਕਿਉਂਕਿ ਆਪਾਂ ਨੂੰ ਆਪਣੇ ਇਸ ਚੀਜ਼ ਬਾਰੇ ਜਿਹੜਾ ਹੇਅਰ ਪ੍ਰੋਫੈਸ਼ਨਲਸ ਹੁੰਦੇ ਨੇ ਜਿਹੜੀ ਉਹਨਾਂ ਨੂੰ ਨੌਲੇਜ, ਆਪਾਂ ਨੂੰ ਨਹੀਂ ਨੌਲੇਜ ਹੁੰਦੀ। ਇਸ ਕਰਕੇ ਉਹ ਆਪਾਂ ਨੂੰ ਚੰਗੀ ਤਰ੍ਹਾਂ ਸਮਝਾਉਂਦੇ ਆ ਤੁਹਾਡੇ ਵਾਲਾਂ ਦਾ ਟੈਕਸਚਰ ਕਿਸ ਤਰ੍ਹਾਂ ਦਾ ਹੈ, ਤੁਹਾਡੀ ਕੇਅਰ ਕਿਸ ਤਰ੍ਹਾਂ ਹੋਏਗੀ, ਤੁਹਾਡੇ ਵਾਲਾਂ 'ਤੇ ਕਿਹੜੀ ਕਰੀਮ ਜਾਏਗੀ, ਕਿਉਂਕਿ ਬਾਜ਼ਾਰਾਂ ਵਿੱਚ ਬਹੁਤ ਸਾਰੀਆਂ ਕਰੀਮਸ ਆ ਚੁੱਕੀਆਂ ਨੇ ਤੇ ਉਹਦੇ ਵਿੱਚ ਆਪਾਂ ਨੂੰ ਉਹ ਸਮਝਾਉਣਗੇ ਕਿ ਤੁਹਾਡੇ ਵਾਲਾਂ 'ਤੇ ਕਿਸ ਤਰ੍ਹਾਂ ਦਾ, ਮਤਲਬ ਜਿਵੇਂ ਕਈ ਵਾਰੀ ਵਾਲ ਹੁੰਦੇ ਆ ਥੋੜ੍ਹੇ ਜਿਹੇ ਵੇਵੀ ਹੁੰਦੇ ਆ, ਕਈ ਹਲਕੇ ਮਤਲਬ ਸਟਰੇਟ ਹੀ ਹੁੰਦੇ ਆ ਆਲਰੇਡੀ, ਉਹਨਾਂ ਨੂੰ ਇਕੱਲੀ ਸਮੂਥਨੈਸ ਦੇਣ ਦੀ ਲੋੜ ਹੁੰਦੀ ਹੈ, ਕਈ ਬਹੁਤ ਜ਼ਿਆਦਾ ਕਰਲੀ ਵੇ ਵਾਲ ਹੁੰਦੇ ਆ, ਤੇ ਵਾਲਾਂ ਦੇ ਹਿਸਾਬ ਨਾਲ ਵੀ ਕੈਮੀਕਲ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਤਿੰਨ ਦਿਨ ਵਾਸਤੇ ਆਪਾਂ ਰੱਖਦੇ ਹਾਂ, ਜਦੋਂ ਰਿਬੋਂਡਿੰਗ ਕਰਾਉਣ ਤੋਂ ਬਾਅਦ ਜਿਹੜਾ ਹੈੱਡ ਵਾਸ਼ ਕਰਾਉਣੇ ਆ, ਕੋਸ਼ਿਸ਼ ਕਰੋ ਕਿ ਤੁਸੀਂ ਜਿੱਥੋਂ ਰਿਬੋਂਡਿੰਗ ਕਰਵਾਈ ਹੈ ਉੱਥੇ ਜਾ ਕੇ ਹੈੱਡ ਵਾਸ਼ ਕਰਵਾਓ। ਤੇ ਇੱਕ ਤਾਂ ਤੁਹਾਨੂੰ ਤਰੀਕਾ ਪਤਾ ਲੱਗ ਜਾਊਗਾ ਕਿ ਆਪਾਂ ਆਫਟਰ ਰਿਬੋਂਡਿੰਗ ਕਿਸ ਤਰ੍ਹਾਂ ਹੈੱਡ ਵਾਸ਼ ਕਰਨਾ ਹੈ, ਤੇ ਦੂਸਰਾ ਜਦੋਂ ਆਪਾਂ ਘਰ ਵਿੱਚ ਵੀ ਹੈੱਡ ਵਾਸ਼ ਕਰਨਾ ਹੈ ਤੇ ਉਹ ਵੀ ਆਪਾਂ ਪ੍ਰੋਫੈਸ਼ਨਲ ਦੀ ਸਲਾਹ ਨਾਲ ਹੀ ਹੈੱਡ ਵਾਸ਼ ਕਰਨਾ ਹੈ ਕਿ ਕਿਹੜੇ ਸ਼ੈਂਪੂ, ਕੰਡੀਸ਼ਨਰ ਜਾਂ ਸੀਰਮ ਦੀ ਵਰਤੋਂ ਕਰਨੀ ਆ।
ਇਸ ਕਰਕੇ ਆਪਾਂ ਨੂੰ ਫਿਰ ਵਾਲਾਂ ਦਾ ਜਿਹੜਾ ਇਹ ਟੈਕਸਚਰ ਆ, ਉਹ ਸਹੀ ਬਣਿਆ ਰਹੂਗਾ। ਅਤੇ ਜਿਵੇਂ ਆਪਾਂ ਕਈ ਲੋਕ ਹੁੰਦੇ ਆ, ਵਾਲਾਂ ਨੂੰ ਆਦਤ ਹੁੰਦੀ ਆ ਕਿ ਤੇਲ ਲਗਾਉਣ ਦੀ ਜਾਂ ਘਿਓ ਦੀ ਮਸਾਜ ਕਰਦੇ ਨੇ ਕਈ, ਅਲੱਗ-ਅਲੱਗ ਤੇਲ ਜਿਹੜੇ ਹੁੰਦੇ ਆ ਉਹਨਾਂ ਦੀ ਆਪਾਂ ਵਰਤੋਂ ਕਰਦੇ ਆ। ਪਰ ਜਦੋਂ ਆਪਾਂ ਰਿਬੋਂਡਿੰਗ ਕਰਵਾ ਲਈ, ਉਦੋਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਹੈ। ਘੱਟੋ ਘੱਟ ਛੇ ਮਹੀਨੇ ਤੱਕ ਆਪਾਂ ਹੈੱਡ ਦੀ ਜਿਹੜੀ ਤੇਲ ਨਾਲ ਮਸਾਜ ਨਹੀਂ ਕਰਨੀ। ਨੋਰਮਲ ਜਿਹੜਾ ਵੀ ਆਪਾਂ ਨੂੰ ਆਪਣਾ ਹੇਅਰ ਪ੍ਰੋਫੈਸ਼ਨਲ ਹੋਊਗਾ, ਆਪਾਂ ਨੂੰ ਸ਼ੈਂਪੂ, ਕੰਡੀਸ਼ਨਰ, ਸੀਰਮ ਰੈਕਮੈਂਡ ਕਰੇਗਾ, ਆਪਾਂ ਉਹੀ ਯੂਜ਼ ਕਰਨੇ ਆ। ਉਸ ਤੋਂ ਬਾਅਦ ਆਪਣੇ ਆ ਜਾਂਦਾ ਹੈ ਕਿ ਕੈਮੀਕਲ ਜਦੋਂ ਲਗਾ ਕੇ ਆਪਾਂ ਉਸ ਤੋਂ ਬਾਅਦ ਹੋਰ ਕੋਈ ਕੈਮੀਕਲ ਲਗਾਉਣਾ ਚਾਹੀਦਾ ਹੈ ਕਿ ਨਹੀਂ। ਕਈ ਵਾਰੀ ਆਪਾਂ ਨੂੰ ਕਈ ਸਲਾਹ ਦੇ ਦਿੰਦੇ ਆ ਕਿ ਚਲੋ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕਰਵਾ ਲਓ ਤੁਸੀਂ, ਹਾਈਲਾਈਟ ਕਰਵਾ ਲਓ। ਪਰ ਨਹੀਂ, ਜਿਹੜੇ ਪ੍ਰੋਫੈਸ਼ਨਲਸ ਹੁੰਦੇ ਆ ਉਹ ਆਪਾਂ ਨੂੰ ਸਹੀ ਸਲਾਹ ਦੇਣਗੇ। ਜਿਵੇਂ ਆਪਾਂ ਵਾਲਾਂ ਨੂੰ ਹਾਈਲਾਈਟ ਕਿੰਨੇ ਦਿਨਾਂ ਬਾਅਦ ਕਰਵਾ ਸਕਦੇ ਹਾਂ ਜਾਂ ਨਹੀਂ ਕਰਵਾ ਸਕਦੇ। ਇਸ ਕਰਕੇ ਸਾਨੂੰ, ਕਿਉਂਕਿ ਆਲਰੇਡੀ ਕੈਮੀਕਲ ਲੱਗਾ ਹੁੰਦਾ ਆਪਣੇ ਵਾਲਾਂ 'ਤੇ, ਜੇ ਆਪਾਂ ਹਾਈਲਾਈਟ ਜਿਹੜਾ ਕਰਵਾਉਂਦੇ ਆ ਉਹ ਵੀ ਕੈਮੀਕਲ ਸਾਰਾ ਹੁੰਦੇ ਪ੍ਰੋਡਕਟ, ਅਤੇ ਉਹ ਵੀ ਅਸੀਂ ਆਪਣੇ ਵਾਲ ਜਿਹੜੇ ਆ ਕੈਮੀਕਲ ਦੇ ਉੱਪਰ ਕੈਮੀਕਲ ਲਗਾਵਾਂਗੇ ਤਾਂ ਹੋ ਅਸਰ ਤਾਂ ਹੁੰਦਾ ਹੀ ਆ। ਅਤੇ ਇਸ ਕਰਕੇ ਅਵੋਇਡ ਕਰ ਲਓ, ਥੋੜ੍ਹਾ ਜਿਹਾ ਟਾਈਮ ਪਾ ਕੇ ਫਿਰ ਹੀ ਹਾਈਲਾਈਟ ਕਰਵਾਓ ਵਾਲਾਂ ਨੂੰ। ਕੁਝ ਕੁ ਕਰੀਮਸ ਜਿਵੇਂ ਆ ਗਈਆਂ ਬਾਜ਼ਾਰ 'ਚ, ਆਪਾਂ ਨਾਲ ਕਰ ਸਕਦੇ ਹਾਂ ਜਾਂ ਥੋੜ੍ਹੇ ਸਮੇਂ ਬਾਅਦ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਆਪਾਂ ਹੇਠ ਉੱਤੇ ਇੱਕ ਕੈਮੀਕਲ, ਦੂਜਾ ਕੈਮੀਕਲ ਜਾਂ ਤੀਜਾ ਕੈਮੀਕਲ ਲਾ ਲਿਆ। ਇਸ ਤਰ੍ਹਾਂ ਆਪਣੇ ਵਾਲਾਂ ਨੂੰ ਹਾਰਮ ਪਹੁੰਚੂਗਾ ਅਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਜਿਸ ਤਰ੍ਹਾਂ ਕਿ ਆਪਾਂ ਰਿਬੋਂਡਿੰਗ ਕਰਵਾ ਚੁੱਕੇ ਹਾਂ ਅਤੇ ਉਸ ਤੋਂ ਬਾਅਦ ਆਪਣੇ ਵਾਲ ਜਿਵੇਂ ਆਪਾਂ ਕਹਿ ਤਾ ਕਿ ਕਈ ਹੀਨਾ ਮਹਿੰਦੀ ਲਗਾ ਲੈਂਦੇ ਆ, ਅਤੇ ਇਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਵੀ ਅਵੋਇਡ ਕਰੋ, ਕਿਉਂਕਿ ਇਵੇਂ ਆਪਣੇ ਜਿਹੜੇ ਵਾਲਾਂ ਦੀ ਰਿਬੋਂਡਿੰਗ ਆ ਉਹ ਖਰਾਬ ਹੋ ਸਕਦੀ ਆ। ਅਤੇ ਜਦੋਂ ਆਪਾਂ ਰਿਬੋਂਡਿੰਗ ਕਰਵਾਉਣੀ ਆ, ਉਸ ਤੋਂ ਪਹਿਲਾਂ ਵੀ ਜਿਹੜੀ ਹੀਨਾ ਕੋਟਡ ਵਾਲ ਨਹੀਂ ਹੋਣੇ ਚਾਹੀਦੇ। ਦੋ ਤਿੰਨ ਮਹੀਨੇ ਮਤਲਬ ਹੋ ਚੁੱਕੇ ਹੋਣ, ਉਸ ਤੋਂ ਬਾਅਦ ਹੀ ਆਪਾਂ ਰਿਬੋਂਡਿੰਗ ਕਰਵਾਈਏ, ਜੇਕਰ ਆਪਾਂ ਬਹੁਤ ਜ਼ਿਆਦਾ ਵਧੀਆ ਲੁੱਕ ਚਾਹੁੰਦੇ ਹਾਂ। ਅਤੇ ਜਦੋਂ ਆਪਾਂ ਵਾਲ ਜਿਹੜੇ ਆਪਣੇ ਰਿਬੋਂਡਿੰਗ ਹੋ ਜਾਂਦੀ ਆ, ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਵਾਲਾਂ ਨੂੰ ਕਲਰ ਕਰਦੇ ਹਾਂ ਜਾਂ ਕੁਛ ਵੀ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਵਾਲਾਂ ਨੂੰ ਕਲਰ ਨਾ ਕੀਤਾ ਜਾਵੇ, ਆਪਾਂ ਇਹਨਾਂ ਚੀਜ਼ਾਂ ਤੋਂ ਬਚੀਏ, ਕਿਉਂਕਿ ਕੈਮੀਕਲ ਆਲਰੇਡੀ ਬਹੁਤ ਸਟਰੋਂਗ ਲੱਗ ਚੁੱਕਾ ਹੁੰਦਾ ਹੈ, ਤਾਂ ਜੋ ਆਪਣੇ ਜਿਹੜੇ ਵਾਲਾਂ ਦੀਆਂ ਰੂਟਸ ਆ ਉਹ ਵੀਕ ਨਾ ਹੋਣ। ਅਤੇ ਵੀਕਸ ਤੋਂ ਮੈਨੂੰ ਯਾਦ ਆਇਆ ਕਿ ਆਪਣੇ ਵਾਲ ਕਈ ਵਾਰੀ ਝੜਨ ਲੱਗ ਜਾਂਦੇ ਆ। ਕਈ ਕਈਆਂ ਦੀ ਇਹੀ ਸ਼ਿਕਾਇਤ ਆਉਂਦੀ ਹੈ ਕਿ ਮੈਮ ਸਾਡੇ ਵਾਲ ਝੜਦੇ ਆ ਰਿਬੋਂਡਿੰਗ ਤੋਂ ਬਾਅਦ।
ਇਹਦੇ ਪਿੱਛੇ ਇਹੀ ਰੀਜ਼ਨ ਹੁੰਦਾ ਕਿਉਂਕਿ ਆਪਣੇ ਇੱਕਦਮ ਇੰਨਾ ਕਿੱਡਾ ਹਾਰਡ ਕੈਮੀਕਲ ਹੋਊਗਾ, ਤੁਸੀਂ ਸੋਚੋ ਵੀ ਜਿਹਨੇ ਆਪਣੇ ਵਾਲਾਂ ਦੀ, ਜਿਵੇਂ ਆਪਣੇ ਬਹੁਤ ਸਾਰੇ ਵੇਵਜ਼ ਹੁੰਦੇ ਆ, ਉਹਨਾਂ ਦੀ ਲੁੱਕ ਨੂੰ ਹੀ ਬਦਲ ਕੇ ਰੱਖਤਾ, ਸਟਰੇਟ ਕਰਤਾ ਸਿੱਧਾ। ਅਤੇ ਹੁੰਦਾ ਤਾਂ ਆਪਾਂ ਨੂੰ ਵੀ ਪਤਾ ਹੀ ਹੈ ਕੈਮੀਕਲ ਆ, ਪਰ ਕੈਮੀਕਲ ਦੇ ਨਾਲ ਨਾਲ ਆਪਾਂ ਵਾਲਾਂ ਦੀ ਕੇਅਰ ਰੱਖੀਏ ਤਾਂ ਨਾ ਤਾਂ ਵਾਲ ਝੜਨਗੇ ਅਤੇ ਨਾ ਹੀ ਰੁੱਖੇ ਹੋਣਗੇ। ਕਿਉਂਕਿ ਆਪਾਂ ਜ਼ਿਆਦਾ ਹਾਰਡ ਸ਼ੈਂਪੂ ਵੀ ਜਦੋਂ ਵਰਤਾਂਗੇ ਤਾਂ ਆਪਣੇ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੁੰਦੀਆਂ। ਪ੍ਰੋਫੈਸ਼ਨਲ ਨੂੰ ਪੁੱਛ ਕੇ ਫੇਰ ਹੀ ਤੁਸੀਂ ਸ਼ੈਂਪੂ, ਕੰਡੀਸ਼ਨਰ ਅਤੇ ਸੀਰਮ ਦੀ ਵਰਤੋਂ ਕਰਨੀ ਆ। ਸੀਰਮ ਦੀ ਵਰਤੋਂ ਵੀ ਡੇਲੀ ਕਰਨੀ ਚਾਹੀਦੀ ਹੈ, ਕੰਡੀਸ਼ਨਰ ਦੀ ਵਰਤੋਂ ਵੀ ਜਦੋਂ ਆਪਾਂ ਸ਼ੈਂਪੂ ਕਰਨਾ ਹੈ ਜ਼ਰੂਰ ਕਰਨੀ ਆ। ਕਈ ਵਾਰੀ ਆਪਾਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦੇ ਹਾਂ, ਜਿਹਦੇ ਨਾਲ ਆਪਣੇ ਵਾਲ ਜ਼ਿਆਦਾ ਖੁਸ਼ਕ ਹੋ ਜਾਂਦੇ ਆ। ਅਤੇ ਸਮੇਂ-ਸਮੇਂ 'ਤੇ ਆਪਾਂ ਨੂੰ ਸਪਾ ਵੀ ਕਰਾਉਣਾ ਚਾਹੀਦਾ ਹੈ। ਮੋਸਟਲੀ ਲੋਕ ਕੀ ਕਰਦੇ ਆ, ਵੇਖੋ ਦੇਖੀ ਦੇ ਵਿੱਚ ਰਿਬੋਂਡਿੰਗ ਤਾਂ ਕਰਾ ਲੈਂਦੇ ਆ, ਪਰ ਪ੍ਰੋਫੈਸ਼ਨਲ ਸੁਝਾਅ ਵੀ ਦਿੰਦਾ ਕਿ ਤੁਸੀਂ ਥੋੜ੍ਹੇ ਟਾਈਮ ਬਾਅਦ ਸਪਾ ਜ਼ਰੂਰ ਕਰਾਉਣਾ ਹੈ, ਪਰ ਉਹ ਕੀ ਕਰਦੇ ਆ, ਸਪਾ ਬਿਲਕੁਲ ਵੀ ਨਹੀਂ ਕਰਵਾਉਂਦੇ, ਜਿਹਦੇ ਕਰਕੇ ਆਪਣੇ ਵਾਲ ਬਹੁਤ ਜ਼ਿਆਦਾ ਖੁਸ਼ਕ, ਰੁੱਖੇ ਅਤੇ ਝੜਨੇ ਸ਼ੁਰੂ ਹੋ ਜਾਂਦੇ ਨੇ। ਜਿਹੜਾ ਸਪਾ ਹੈ ਇਹ ਜੇਕਰ ਆਪਣੇ ਵਾਲ ਝੜਦੇ ਵੀ ਆ ਤੇ ਸਪਾ ਜਿਹੜਾ ਆਪਣੇ ਵਾਲਾਂ ਨੂੰ ਰੀਗਰੋਥ ਦਿੰਦਾ ਹੈ, ਜਿਹਦੇ ਨਾਲ ਆਪਾਂ ਨੂੰ ਵਾਲਾਂ ਦੀ ਜਿਹੜੀ ਆ ਉਹ ਸੰਘਣਾਪਣ ਖਤਮ ਨਹੀਂ ਹੁੰਦਾ। ਕਈਆਂ ਦੇ ਵਾਲ ਗੰਜੇ ਹੋ ਜਾਂਦੇ ਵਾ, ਮਤਲਬ ਝੜ ਜ਼ਿਆਦਾ ਝੜਨ ਨਾਲ, ਅਤੇ ਉਹ ਚੀਜ਼ਾਂ ਤੋਂ ਨੂੰ ਧਿਆਨ ਵਿੱਚ ਰੱਖਣ ਨਾਲ ਆਪਣੇ ਵਾਲਾਂ ਨੂੰ ਕੁਝ ਵੀ ਨਹੀਂ ਹੁੰਦਾ। ਜਿਵੇਂ ਕਿ ਮੈਂ ਆਪਣੀ ਗੱਲ ਕਰਾਂ, ਮੇਰੇ ਵਾਲਾਂ ਨੂੰ ਦੋ ਢਾਈ ਸਾਲ ਹੋ ਗਏ ਆ। ਮੇਰੇ ਵਾਲ ਬਿਲਕੁਲ ਇੰਨੇ ਇੰਨੇ ਸੀ ਪਹਿਲੋਂ, ਬਹੁਤ ਛੋਟੇ ਵਾਲ ਸੀਗੇ, ਅਤੇ ਹੁਣ ਮੇਰੇ ਵਾਲ ਲੰਮ ਮੈਂ ਪਰਸਨਲੀ ਆਪਦੀ ਗੱਲ ਤੁਹਾਡੇ ਸਾਹਮਣੇ ਰੱਖਦੀ ਹਾਂ, ਮੈਂ ਤਿੰਨ ਚਾਰ ਵਾਰੀ ਰਿਬੋਂਡਿੰਗ ਕਰਵਾ ਚੁੱਕੀ ਹਾਂ, ਮੈਂ ਹਾਈਲਾਈਟ ਵੀ ਕਰਵਾਇਆ, ਕਲਰ ਵੀ ਮੈਂ ਕਰਦੀ ਹਾਂ, ਅਤੇ ਪਰ ਮੇਰੇ ਵਾਲ ਕਿਉਂ ਸਹੀ ਨੇ? ਕਿਉਂਕਿ ਮੈਂ ਕਰਵਾਉਣ ਤੋਂ ਬਾਅਦ ਜਿਹੜੀ ਕੇਅਰ ਆ ਨਾ, ਉਹ ਸਹੀ ਰੱਖਦੀ ਹਾਂ। ਜੇਕਰ ਆਪਾਂ ਹਾਈਲਾਈਟ ਕਰਦੇ ਹਾਂ ਤਾਂ ਉਸ ਤੋਂ ਬਾਅਦ ਜਿਹੜੇ ਆਪਾਂ ਨੂੰ ਕੰਡੀਸ਼ਨਰ ਪ੍ਰੋਵਾਈਡ ਕੀਤੇ ਜਾਂਦੇ ਨੇ, ਉਹ ਹੀ ਕੰਡੀਸ਼ਨਰ ਲਗਾਉਣੇ ਚਾਹੀਦੇ ਆ, ਨਾ ਕੋਈ ਕੋਈ ਹੋਰ ਕੰਡੀਸ਼ਨਰ। ਜਦੋਂ ਆਪਾਂ ਗਲਤ ਚੀਜ਼ਾਂ ਵਰਤਦੇ ਹਾਂ ਤਾਂ ਫਿਰ ਓਬਵੀਅਸ ਹੀ ਆ, ਮੈਂ ਕਈਆਂ ਦੇ ਦੇਖਿਆ ਹਾਈਲਾਈਟ ਕਰਵਾਉਣ ਤੋਂ ਬਾਅਦ ਜਾਂ ਕਲਰ ਕਰਵਾਉਣ ਤੋਂ ਬਾਅਦ ਵਾਲ ਇਸ ਤਰ੍ਹਾਂ ਲੱਗਦੇ ਜਿਵੇਂ ਝਾੜੂ ਬਣ ਜਾਂਦੇ ਨੇ। ਉਹ ਉਦੋਂ ਹੀ ਬਣਦੇ ਆ ਜਦੋਂ ਆਪਾਂ ਉਹਨਾਂ ਨੂੰ ਪ੍ਰੋਪਰ ਕੇਅਰ ਨਹੀਂ ਕਰਦੇ। ਆਪਾਂ ਸਪੈਸ਼ਲ ਜਿਹੜੇ ਉਹਨਾਂ ਨੇ ਬਣਾਏ ਹੁੰਦੇ ਆ, ਕੰਪਨੀ ਜਿਹੜੀ ਆ ਸੇਮ ਹੀ ਉਸ ਹਿਸਾਬ ਨਾਲ ਪ੍ਰੋਡਕਟ ਤਿਆਰ ਕਰਦੀ ਆ ਕਿ ਆਪਣੇ ਵਾਲਾਂ ਦਾ ਨੁਕਸਾਨ ਨਾ ਹੋ ਸਕੇ। ਪਰ ਆਪਾਂ ਕੀ ਕਰਦੇ ਹਾਂ, ਦੇਖੋ ਦੇਖੀ ਦੇ ਵਿੱਚ ਕਰਵਾ ਤਾਂ ਲੈਂਦੇ, ਪਰ ਬਾਅਦ 'ਚ ਕੇਅਰ ਨਹੀਂ ਕਰਦੇ, ਸ਼ੈਂਪੂ ਕੰਡੀਸ਼ਨਰ ਹੋਰ ਵਰਤੀ ਜਾਂਦੇ ਹਾਂ, ਜਿਹੜਾ ਕਿ ਆਪਾਂ ਨੂੰ ਉਹ ਜਿਹੜਾ ਸਲਾਹ ਦਿੰਦਾ ਪ੍ਰੋਫੈਸ਼ਨਲ, ਉਹਦੇ ਹਿਸਾਬ ਨਾਲ ਵਰਤਣੇ ਚਾਹੀਦੇ ਆ, ਅਤੇ ਫਿਰ ਆਪਣੇ ਵਾਲਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ।
ਤੇ ਇੱਕ ਗੱਲ ਦਾ ਆਪਾਂ ਨੂੰ ਵੀ ਇੱਥੇ ਪਤਾ ਹੋਣਾ ਚਾਹੀਦਾ, ਜਦੋਂ ਵੀ ਆਪਾਂ ਰਿਬੌਂਡਿੰਗ ਕਰਵਾਉਣ ਜਾਂਦੇ ਹਾਂ ਤੇ ਆਪਾਂ ਨੂੰ ਆਪਾਂ ਦੇਖਦੇ ਹੀ ਹਾਂ, ਜਦੋਂ ਰਿਬੌਂਡਿੰਗ ਹੁੰਦੀ ਆ ਪਤਲੇ ਪਤਲੇ ਸੈਕਸ਼ਨ 'ਚ ਹੋਣੀ ਚਾਹੀਦੀ ਆ। ਜੇਕਰ ਆਪਾਂ ਕਿਸੇ ਅਣਜਾਣ ਬੰਦੇ ਤੋਂ ਵੀ ਕਰਵਾਉਣੇ ਆ ਤਾਂ ਆਪਾਂ ਦੇਖ ਸਕਦੇ ਹਾਂ। ਜਦੋਂ ਆਪਾਂ ਮੋਟੇ-ਮੋਟੇ ਸੈਕਸ਼ਨ ਲੈ ਕੇ ਆਪਾਂ ਪ੍ਰੈਸਿੰਗ ਕਰਦੇ ਹਾਂ ਤੇ ਉਹਦਾ ਰਿਜ਼ਲਟ ਓਨਾ ਵਧੀਆ ਨਹੀਂ ਆਉਂਦਾ। ਹਮੇਸ਼ਾ ਪਤਲੇ ਪਤਲੇ ਸੈਕਸ਼ਨ ਲੈ ਕੇ ਰਿਬੌਂਡਿੰਗ ਕੀਤੀ ਜਾਂਦੀ ਹੈ ਤੇ ਵਾਰ-ਵਾਰ ਪ੍ਰੈਸਿੰਗ ਕਰਕੇ ਛੇ ਸੱਤ ਵਾਰ ਇੱਕ ਸੈਕਸ਼ਨ ਤੇ ਪ੍ਰੈਸਿੰਗ ਕਰਾਂਗੇ ਤਾਂ ਗੁੱਡ ਰਿਜ਼ਲਟ ਆਉਂਦਾ ਹੈ। ਉਸ ਤੋਂ ਬਾਅਦ ਜਦੋਂ ਆਪਾਂ ਵਾਲਾਂ ਦੀ ਰਿਬੌਂਡਿੰਗ ਹੋ ਜਾਂਦੀ ਆ ਤਾਂ ਆਪਾਂ ਨੂੰ ਵਾਲ ਜਿਹੜੇ ਟਾਈ ਨਹੀਂ ਕਰਨੇ ਚਾਹੀਦੇ, ਵਾਲਾਂ ਨੂੰ ਖੁੱਲ੍ਹੇ ਰੱਖਣਾ ਚਾਹੀਦਾ। ਇਸ ਪੁਆਇੰਟ ਨੂੰ ਹਮੇਸ਼ਾ ਯਾਦ ਰੱਖਣਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵਾਲਾਂ ਨੂੰ ਰਿਬੌਂਡਿੰਗ ਤੋਂ ਬਾਅਦ ਵਾਸ਼ ਕਰਦੇ ਹਾਂ ਜਦੋਂ ਆਪਾਂ, ਤੇ ਆਪਾਂ ਨੂੰ ਹੁੰਦਾ ਹੈ ਆਪਾਂ ਚਲੋ ਜਲਦੀ ਹੁੰਦੀ, ਕਾਹਲੀ ਹੁੰਦੀ, ਜਾਂ ਕੰਮ ਵਾਲੇ ਜਿਹੜੇ ਹੁੰਦੇ ਜ਼ਿਆਦਾਤਰ ਜਿਵੇਂ ਆਫੀਸ਼ੀਅਲ ਵਰਕਰ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਹੁੰਦਾ ਹੈ ਕਿ ਆਪਾਂ ਚਲੋ ਚੱਕਿਆ ਡਰਾਇਰ ਤੇ ਹੇਅਰ ਨੂੰ ਸੁਕਾ ਲਿਆ। ਪਰ ਉਦੋਂ ਤੁਸੀਂ ਕੋਸ਼ਿਸ਼ ਕਰੋ ਕਿ ਜ਼ਿਆਦਾ ਹੀਟ ਜਿਹੜੀ ਆ ਡਰਾਇਰ ਨਾਲ ਨਾ ਦਿੱਤੀ ਜਾਵੇ। ਕੋਸ਼ਿਸ਼ ਕਰੋ ਕਿ ਠੰਡੀ ਜਿਹੜੀ ਹਵਾ ਨਾਲ ਹੀ ਆਪਾਂ ਵਾਲ ਵਾਲਾਂ ਨੂੰ ਸੁਕਾ ਲਈਏ। ਤੇ ਕਈ ਲੋਕ ਹੁੰਦੇ ਆ ਜਿਵੇਂ ਸਟੀਮ ਬਾਥ ਲੈਂਦੇ ਆ, ਤੇ ਉਸ ਟਾਈਮ ਜਿਵੇਂ ਆਪਾਂ ਹਜੇ ਤਾਜ਼ੀ ਤਾਜ਼ੀ ਰਿਬੌਂਡਿੰਗ ਕਰਵਾਈ ਆ ਤੇ ਆਪਾਂ ਸਟੀਮ ਬਾਥ ਲੈ ਲਿਆ, ਉਹਦੇ ਨਾਲ ਵੀ ਆਪਣੇ ਜਿਹੜੇ ਵਾਲਾਂ ਨੂੰ ਜਿਹੜੇ ਕਰਲ ਪੈ ਜਾਣਗੇ ਤੇ ਆਪਣੀ ਰਿਬੌਂਡਿੰਗ ਖਰਾਬ ਹੋ ਜਾਊਗੀ। ਤੇ ਤਿੰਨ ਦਿਨ ਤੋਂ ਬਾਅਦ ਹੈੱਡ ਵਾਸ਼ ਤੋਂ ਬਾਅਦ ਵੀ ਕੋਸ਼ਿਸ਼ ਕਰੋ ਕਿ ਆਪਾਂ ਵਾਲਾਂ ਨੂੰ ਸਟੀਮ ਨਹੀਂ ਦੇਣੀ, ਕਿਉਂਕਿ ਆਲਰੇਡੀ ਬਹੁਤ ਹੀਟਡ ਪ੍ਰੋਡਕਟ ਆਪਣੇ ਵਾਲਾਂ ਤੇ ਲੱਗ ਚੁੱਕੇ ਆ ਤੇ ਇਹਦੇ ਨਾਲ ਆਪਣੇ ਹੋਰ ਜੇ ਆਪਾਂ ਸਟੀਮ ਦੇਵਾਂਗੇ ਤੇ ਵਾਲਾਂ ਨੂੰ ਹੀਟ ਮਿਲੇਗੀ, ਜਿਹਦਾ ਕਰਕੇ ਆਪਣੇ ਵਾਲਾਂ ਦਾ ਨੁਕਸਾਨ ਹੁੰਦਾ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਧਿਆਨ ਵਿੱਚ ਰੱਖ ਕੇ ਆਪਾਂ ਆਪਣੇ ਵਾਲਾਂ ਨੂੰ ਟੁੱਟਣ ਤੋਂ, ਖੁਸ਼ਕ, ਰੁੱਖੇ ਸੁੱਖੇ ਹੋਣ ਤੋਂ ਬਚਾ ਸਕਦੇ ਹਾਂ। ਤੇ ਰਿਬੌਂਡਿੰਗ ਕਰਾਉਣ ਤੋਂ ਬਾਅਦ ਆਪਾਂ ਜਿਵੇਂ ਤਿੰਨ ਦਿਨ ਦੀ ਕੇਅਰ ਵਿੱਚ ਕੀ ਕਰਦੇ ਹਾਂ, ਵਾਲਾਂ ਨੂੰ ਲੂਜ਼ ਰੱਖਦੇ ਹਾਂ। ਤੇ ਉਸ ਤੋਂ ਬਾਅਦ ਵੀ ਜਿਵੇਂ ਆਪਾਂ ਹੈੱਡ ਵਾਸ਼ ਕਰ ਲਿਆ, ਉਸ ਤੋਂ ਬਾਅਦ ਵੀ ਆਪਾਂ ਕਈ ਵਾਰੀ ਕੀ ਕਰਦੇ ਹਾਂ, ਬਹੁਤ ਜ਼ਿਆਦਾ ਟਾਈਟ ਰਬੜ ਪਾ ਲੈਂਦੇ ਹਾਂ। ਤਾਂ ਇਸ ਤਰ੍ਹਾਂ ਨਹੀਂ, ਕੋਸ਼ਿਸ਼ ਕਰੋ ਕਿ ਆਪਾਂ ਜਿਹੜੀ ਰਬੜ ਪਾਉਣੀ ਆ ਉਹ ਲੂਜ਼ ਰੱਖੀਏ। ਤੇ ਕਈ ਵਾਰੀ ਆਪਾਂ ਬਹੁਤ ਸਾਰੀਆਂ ਪਿੰਸ ਲਗਾ ਲੈਂਦੇ ਹਾਂ, ਜਿਹਦੇ ਨਾਲ ਵਾਲਾਂ ਦਾ ਜਿਹੜਾ ਲੁੱਕ ਬਿਲਕੁਲ ਖਰਾਬ ਹੋ ਜਾਂਦੀ ਆ। ਤੇ ਜ਼ਿਆਦਾ ਟਾਈਟ ਮੇਢੀ ਨਾ ਕਰੋ ਵਾਲਾਂ ਨੂੰ, ਕੋਸ਼ਿਸ਼ ਕਰੋ ਕਿ ਦੋ ਤਿੰਨ ਮਹੀਨਿਆਂ ਲਈ ਥੋੜ੍ਹਾ ਸੁਖਾਲਾ ਰੱਖਿਆ ਜਾਵੇ, ਲੂਜ਼ ਰੱਖਿਆ ਜਾਵੇ। ਜਿਹੜੀਆਂ ਪਿੰਸ ਆ ਉਹ ਵੀ ਜ਼ਿਆਦਾ ਟਾਈਟ ਨਾ ਲਾਈਏ। ਇਸ ਤਰ੍ਹਾਂ ਆਪਣੇ ਵਾਲਾਂ ਦੀ ਲੁੱਕ ਬਹੁਤ ਸੋਹਣੀ ਰਹਿੰਦੀ ਆ। ਤੇ ਹੋਰ ਆਪਾਂ ਜਿਵੇਂ ਕੈਮੀਕਲ ਬਾਰੇ ਤਾਂ ਆਪਾਂ ਆਲਰੇਡੀ ਗੱਲ ਕਰ ਹੀ ਲਈ ਵੀ ਜਿਵੇਂ ਬਲੀਚ ਜਾਂ ਕਲਰਿੰਗ, ਉਸ ਚੀਜ਼ ਤੋਂ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ ਜੇਕਰ ਆਪਣੇ ਵਾਲਾਂ ਦੀ ਆਪਾਂ ਹੈਲਥ ਬਣਾਈ ਰੱਖਣੀ ਆ। ਤੇ ਇਸ ਤੋਂ ਇਲਾਵਾ ਆਪਾਂ ਵਾਲਾਂ ਦੀ ਹੋਰ ਸਾਰੇ ਮਤਲਬ ਸਪਾ ਵਗੈਰਾ ਵਗੈਰਾ ਸਹੀ ਟਾਈਮ ਤੇ ਲੈਂਦੇ ਰਹਿਣਾ ਚਾਹੀਦਾ ਹੈ ਤੇ ਵਾਲਾਂ ਦੀ ਕੋਸ਼ਿਸ਼ ਕਰੀਏ ਕਿ ਆਪਾਂ ਖੁਸ਼ਕ ਨਹੀਂ ਹੋਣ ਦੇਣਾ। ਜਦੋਂ ਵੀ ਆਪਾਂ ਨੂੰ ਲੱਗਦਾ ਕਿ ਵਾਲ ਆਪਣੇ ਖੁਸ਼ਕ ਹੋ ਰਹੇ ਆ, ਤਾਂ ਆਪਾਂ ਸਪਾ ਕਰਾ ਲਈਏ ਤੇ time to time shampoo conditioner ਕਰਦੇ ਰਹਿਣਾ ਚਾਹੀਦਾ ਹੈ। ਵਾਲਾਂ ਨੂੰ ਜ਼ਿਆਦਾ ਗੰਦੇ ਨਾ ਹੋਣ ਦਿਓ। ਉਮੀਦ ਕਰਦੀ ਹਾਂ ਕਿ ਹੁਣ ਤੁਹਾਡੇ ਸਾਰੇ ਜਿਹੜੇ ਡਾਊਟ ਆ ਉਹ ਕਲੀਅਰ ਹੋ ਗਏ ਹੋਣਗੇ ਜੇਕਰ ਕਿ ਆਪਾਂ ਰਿਬੌਂਡਿੰਗ ਤੋਂ ਬਾਅਦ ਆਪਣੇ ਵਾਲਾਂ ਦੀ ਕੇਅਰ ਕਿਵੇਂ ਕਰਨੀ ਆ। ਜੇਕਰ ਤੁਹਾਡੇ ਮਨ 'ਚ ਅਜੇ ਵੀ ਕੋਈ ਸਵਾਲ ਰਹਿੰਦਾ ਹੈ ਤਾਂ ਮੈਂ ਕਲੀਅਰ ਨਹੀਂ ਕਰ ਸਕੀ, ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਪੁੱਛਿਓ, ਮੈਂ ਤੁਹਾਡਾ ਜ਼ਰੂਰ ਜਵਾਬ ਦਊਂਗੀ। ਤੇ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਹੈਲਥੀ ਵੈਲਥੀ ਰੱਖਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਫੋਲੋ ਕਰਿਓ ਤੇ ਬਿਨਾਂ ਸਕਿਪ ਕੀਤੇ ਵੀਡੀਓ ਦੇਖਿਓ ਚੰਗੀ ਤਰ੍ਹਾਂ ਤੇ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤੇ ਹੁਣ ਆਪਾਂ ਲੈਂਦੇ ਹਾਂ ਇੱਥੇ ਇਜਾਜ਼ਤ, ਤੇ ਪਲੀਜ਼ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ ਮੇਰੀ ਵੀਡੀਓ ਨੂੰ, ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਸੇ-ਪਾਸੇ ਵੀ ਸ਼ੇਅਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਹੋਰਨਾਂ ਤੱਕ ਪਹੁੰਚ ਸਕੇ। ਤੇ ਮੈਂ ਵੀ ਜਦੋਂ ਆਪਣੇ ਵਾਲਾਂ ਨੂੰ ਹਾਈਲਾਈਟ ਕਰਵਾਇਆ ਸੀ, ਮੈਂ ਉਸ ਟਾਈਮ ਆਸਟ੍ਰੇਲੀਆ ਸੀ ਤੇ ਉਹਨਾਂ ਨੇ ਮੈਨੂੰ ਇਹੀ ਰੈਕਮੈਂਡ ਕੀਤਾ ਸੀ ਕਿ ਜਿਹੜਾ ਇਹ ਵਾਲਾ ਕੰਡੀਸ਼ਨਰ ਆ, ਤੁਸੀਂ ਹਾਈਲਾਈਟ ਕਰਨ ਤੋਂ ਬਾਅਦ ਇਹੀ ਯੂਜ਼ ਕਰਨਾ ਹੈ। ਤੇ ਮੈਂ ਪ੍ਰੋਪਰ ਉਹੀ ਵੇ ਨਾਲ ਆਪਣੇ ਵਾਲਾਂ ਦੀ ਕੇਅਰ ਕੀਤੀ ਤੇ ਜਿਸ ਦੇ ਨਾਲ ਮੇਰੇ ਵਾਲ ਅੱਜ ਵੀ ਹੈਲਥੀ ਨੇ। ਤੇ ਤੁਸੀਂ ਵੀ ਪ੍ਰੋਫੈਸ਼ਨਲ ਦੀ ਸਲਾਹ ਨਾਲ ਹੀ ਜੇਕਰ ਚੱਲੋਗੇ ਤਾਂ ਤੁਹਾਡੇ ਵਾਲ ਕਦੇ ਵੀ ਖਰਾਬ ਨਹੀਂ ਹੋਣਗੇ। ਤੇ ਹੁਣ ਅਗਲੀ ਵੀਡੀਓ ਵਿੱਚ ਆਪਾਂ ਨਵੀਂ ਇਨਫੋਰਮੇਸ਼ਨ ਲੈ ਕੇ ਆਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।